ਹਾਂਜੀ ਬਾਬਿਓ, ਹਾਜ਼ਰ ਹੋਇਆ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਹੋਰ ਵੀਡੀਓ ਲੈ ਕੇ। ਊਈਂ ਨਹੀਂ ਡਾਕਟਰਾਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ। ਤੁਸੀਂ ਇਹ ਵੀਡੀਓ ਪੂਰੀ ਦੇਖਿਓ ਪੂਰੀ, ਫੇਰ ਤੁਹਾਨੂੰ ਪਤਾ ਲੱਗੂ ਵੀ ਡਾਕਟਰਾਂ ਨੂੰ ਰੱਬ ਦਾ ਰੂਪ ਕਿਉਂ ਕਿਹਾ ਜਾਂਦਾ ਗਾ। ਫੇਰ ਤੁਹਾਨੂੰ ਪਤਾ ਲੱਗਣਾ। ਆਹ ਦੇਖੋ, ਇਹ ਜਦੋਂ ਬੱਚਾ ਪੈਦਾ ਹੋਇਆ ਨਾ, ਇਹ ਨਾ ਕੁਛ ਬੋਲਦਾ, ਨਾ ਕੁਛ ਰੋਂਦਾ, ਕੁਛ ਵੀ ਕੋਈ ਮੂਵਮੈਂਟ ਨਹੀਂ ਕਰਦਾ, ਹਰਕਤ ਕੋਈ ਵੀ ਮੂਵਮੈਂਟ ਨਹੀਂ ਕਰਦਾ, ਕੋਈ ਸਰੀਰ ਦੀ ਕੋਈ ਮੂਵਮੈਂਟ ਨਹੀਂ ਕਰਦੀ। ਅਤੇ ਡਾਕਟਰਾਂ ਨੂੰ ਸ਼ੱਕ ਹੁੰਦਾ ਵੀ ਇਹ ਤਾਂ ਗਿਆ। ਚਲੋ doctor ਆਪਦੀ ਦਿਲੋਂ, doctor ਬਹੁਤ ਵਧੀਆ ਲੱਗਿਆ ਮੈਨੂੰ ਯਾਰ, doctor ਆਪਦੀ ਦਿਲੋਂ ਕੋਸ਼ਿਸ਼ ਕਰਦਾ, ਦਿਲੋਂ ਵੀ ਨਾ ਯਾਰ ਬੱਚੇ ਨੂੰ ਆਪਾਂ ਇੱਕ ਵਾਰ ਜ਼ਰੂਰ ਕੋਸ਼ਿਸ਼ ਕਰਕੇ ਦੇਖਣਾ, ਅਤੇ ਆਪਦੀ ਦਿਲੋਂ ਕੋਸ਼ਿਸ਼ ਕਰਦਾ। ਤੁਸੀਂ ਦੇਖਿਓ ਵੀਡੀਓ ਇਹ ਧਿਆਨ ਨਾਲ, ਪੂਰੀ ਪੂਰੀ ਵੀਡੀਓ ਦੇਖਿਓ। ਆਪਦੀ ਕੋਸ਼ਿਸ਼ ਨਾਲ ਇਹ ਬੱਚੇ ਨੂੰ ਜ਼ਰੂਰ ਕਿਸੇ ਨਾ ਕਿਸੇ ਮੁਕਾਮ 'ਤੇ ਜ਼ਰੂਰ ਲੈ ਕੇ ਆਊਗਾ। ਲਓ ਜੀ, ਹੁਣ ਭਾਫ ਸਾਹ ਜਿਹੀ ਨਾਲ ਉਹ ਦੇ ਰਿਹਾ, ਛਾਤੀ ਦੱਬ ਰਿਹਾ, ਨਾਲੇ ਇਹਦੇ ਨਾਲ ਮਸ਼ੀਨ ਨਾਲ ਸਾਹ ਦੇ ਰਿਹਾ, ਜਿਵੇਂ ਹਵਾ ਆਪਾਂ ਮੂੰਹ ਨਾਲ ਮੂੰਹ ਲਾ ਕੇ ਹਵਾ ਦਿੰਦੇ ਹੁੰਦੇ ਹਾਂ, ਇੱਦਾਂ ਆਪਦੀ ਕੋਸ਼ਿਸ਼ ਕਰ ਰਿਹਾ ਹੈਗਾ। ਬੱਚਾ ਕੋਈ ਮੂਵਮੈਂਟ ਨਹੀਂ ਕਰ ਰਿਹਾ। ਅਤੇ ਫਿਰ ਉਹ ਨਾਲੀਆਂ ਮਾਰਦਾ, ਪੁੱਠਾ ਪੁੱਠਾ ਲਟਕਾ ਕੇ ਇਹਦੇ ਥਾਪੀਆਂ ਥਾਪੀਆਂ ਦਿੰਦਾ ਗਾ ਵੀ ਕੋਈ ਮੂਵਮੈਂਟ ਕਰੇ, ਕੋਈ ਦਿਲ ਦੀ ਧੜਕਣ ਜਾਂ ਸਾਹ ਸੂਹ ਚੱਲੇ ਇਹਦਾ। ਪਰ ਹਜੇ ਤੱਕ doctor ਅਸਫਲ ਆ। ਚਲੋ ਦੇਖਦੇ ਹਾਂ। ਆਹ ਦੇਖੋ, ਬਿਲਕੁਲ ਸ਼ਾਂਤ, ਕੋਈ ਮੂਵਮੈਂਟ ਨਹੀਂ। ਬੱਚਾ ਇੱਦਾਂ ਜਿਵੇਂ ਵੀ ਹੈ ਨਹੀਂ ਜੱਗ 'ਤੇ ਇਹ। ਬਸ ਉਹ ਮਾੜਾ ਜਿਹਾ ਦੇਖੋ, ਮਾੜਾ ਜਿਹਾ ਹੱਲਿਆ ਸੀਗਾ, ਮਾੜਾ ਜਿਹਾ ਲੰਬਾ ਜਿਹਾ ਸਾਹ ਲਿਆ ਸੀ, ਹਲਕਾ ਜਿਹਾ। ਦੇਖੋ, ਆਹ ਸਾਹ ਆਕਸੀਜਨ ਦੇ ਰਿਹਾ ਪੈਪ ਲਾ ਕੇ doctor. ਫੇਰ ਇਹਦੇ ਨਾਲ ਕੋਈ ਨਾ ਕੋਈ ਆਪਦਾ ਉਹ ਕਰੋ। ਆਹ ਦੇਖੋ, ਟੀਕਾ ਭਰ ਲਿਆ doctor ਨੇ ਅਤੇ ਟੀਕਾ ਹੁਣ ਇਹਦੀ ਧੁੰਨੀ ਦੇ ਵਿੱਚ ਲਾਊਗਾ। ਜਿਹੜੀ ਆ ਧੁੰਨੀ ਆਪਾਂ ਤਾਜ਼ੀ ਤਾਜ਼ੀ ਕੱਟੀ ਹੁੰਦੀ ਹੈ ਨਾ, ਉਹਦੇ ਵਿੱਚ ਲਾਊਗਾ ਇਹ। ਆਪਦੀ ਦਿਲੋਂ ਕੋਸ਼ਿਸ਼ ਕਰ ਰਿਹਾ। ਆ ਲਓ ਜੀ, ਫੇਰ ਲੱਗ ਗਿਆ ਥਾਪੀਆਂ ਮਾਰਨ ਵੀ ਚਲੋ ਬੱਚਾ ਜੀ ਰਾਜੀ ਹੋ ਜੇ, ਤੰਦਰੁਸਤ ਹੋ ਜੇ। ਲਓ ਜੀ, ਆਹ ਪਿਆ ਐਂ, ਕੋਈ ਮੂਵਮੈਂਟ ਨਹੀਂ, ਕੋਈ ਕੁਛ ਨਹੀਂ, ਨਾ ਕੋਈ ਸਾਹ ਲੈ ਰਿਹਾ, ਨਾ ਕੋਈ ਮੂਵਮੈਂਟ ਕਰ ਰਿਹਾ। doctor ਨੂੰ ਆਪਦੀ ਪੂਰਾ ਵਿਸ਼ਵਾਸ ਆਪਦੇ 'ਤੇ ਵੀ ਨਾ ਯਾਰ ਬੱਚੇ ਨੂੰ ਆਪਾਂ ਬਚਾ ਲਾਂਗੇ। doctor ਨੂੰ ਪੂਰਾ ਵਿਸ਼ਵਾਸ ਆ। ਇਹੀ ਵਿਸ਼ਵਾਸ ਅਤੇ ਇਹੀ ਉਹ ਰੋਣ ਲੱਗਿਆ, ਰੋਣ ਲੱਗਿਆ, ਰੋਣ ਲੱਗਿਆ। ਹਾਏ ਹਾਏ ਹਾਏ, ਧੰਨ ਆ doctor ਆ ਸੱਚੋਂ, ਮੇਰੀ ਉਮਰ ਤੈਨੂੰ ਲੱਗ ਜੇ।
ਆਹ doctor ਦੀ ਕੋਸ਼ਿਸ਼ ਦੇਖ ਕੇ ਦੋਸਤੋ ਦਿਲ ਭਰ ਆਇਆ ਯਾਰ। ਵਾਕਈ ਇਹਨੇ ਦਿਲੋਂ ਕੋਸ਼ਿਸ਼ ਕਰੀ ਹੈ ਤੇ ਬੱਚਾ ਦੇਖ ਲਓ, ਬੱਚੇ ਨੂੰ ਕਿਸੇ ਨਾ ਕਿਸੇ ਮੁਕਾਮ ਤੇ ਲਿਆਂਦਾ। ਬੱਚਾ ਰੋਣ ਲੱਗ ਗਿਆ, ਦੇਖ ਲਓ ਯਾਰ। ਧੰਨ ਆ doctor, ਜਿਉਂਦਾ ਰਹੇ ਯਾਰ, ਸਦਾ ਤੰਦਰੁਸਤ ਰਹਿ, ਪਰਮਾਤਮਾ ਸਦਾ ਤੈਨੂੰ ਤੰਦਰੁਸਤ ਰੱਖੇ। ਕੋਈ ਵੀ ਆ ਯਾਰ, ਇਹ ਵੀਡੀਓ ਦੇਖੋ ਯਾਰ, doctor ਦੀ ਆਹ ਸਫਲਤਾ ਦੇਖ ਕੇ ਨਾ ਰੋਣ ਲੱਗ ਜੂਗਾ ਵੀ ਆਪਦਾ ਇਮੋਸ਼ਨਲ ਹੋ ਜੂਗਾ, ਜਿਵੇਂ ਕਹਿ ਦਿੰਦੇ ਆਪਾਂ। ਮੇਰੀ ਵੀ ਉਮਰ ਤੈਨੂੰ ਲੱਗ ਗਈ doctor ਸਾਹਿਬ। ਦੇਖੋ ਬੱਚਾ ਰੋਣ ਲੱਗ ਗਿਆ, ਮੂਵਮੈਂਟ ਹੋਣ ਲੱਗ ਗਈ। ਚਲੋ ਬੱਚੇ ਦੀ ਮਾਂ ਤੇ ਬੱਚੇ ਦਾ ਮਾਂ ਪਿਓ ਕਿੰਨੇ ਖੁਸ਼ ਹੋਣਗੇ ਯਾਰ, doctor ਦੇ ਤਾਂ ਚਰਨ ਹੀ ਡਿੱਗ ਪੈਣਗੇ, ਮੈਨੂੰ ਇੰਨਾ ਵਿਸ਼ਵਾਸ ਆ। ਚੰਗਾ ਜੀ, ਜੇ ਆਪਣੀ ਵੀਡੀਓ ਵਧੀਆ ਲੱਗੀ ਨਾ, ਲਾਈਕ, ਸ਼ੇਅਰ ਤੇ ਆਪਣਾ।